ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਜੀ ਅੱਜ ਦਸਵੀਂ ਦਾ ਦਿਹਾੜਾ ਜੀ, ਤੇ ਆਪਾਂ ਮਨਾ ਰਹੇ ਹਾਂ ਜੀ ਅੱਜ ਦਸਵੀਂ ਤੇ ਕਰ ਰਹੇ ਹਾਂ ਆਪਾਂ ਪ੍ਰਸਾਦ। ਆਪਾਂ ਆਟਾ, ਘਿਓ ਤੇ ਖੰਡ ਪਾ ਲਿਆ ਕੌਲੀਆਂ ਵਿੱਚ ਤੇ ਪਾਣੀ ਰੱਖ ਲਿਆ ਕੋਲ। ਤੇ ਹੁਣ ਆਪਾਂ ਬਣਾਵਾਂਗੇ ਜੀ ਦੇਗ ਦਸਵੀਂ ਤੇ ਮੱਥਾ ਟੇਕਣ ਵਾਸਤੇ। ਤੇ ਕੜਾਹੀ ਮੈਂ ਗੈਸ ਤੇ ਗਰਮ ਰੱਖਤੀ। ਲਓ ਜੀ, ਜਿਸ ਤਰ੍ਹਾਂ ਆਪਣੇ ਪਹਿਲਾਂ ਮੱਥਾ ਟੇਕਦੇ ਆ ਦਸਵੀਂ ਤੇ, ਉਸ ਤਰ੍ਹਾਂ ਆਪਾਂ ਵੀ ਮੱਥਾ ਟੇਕਦੇ ਆ ਖੇਤ ਨਾਲੇ ਬਾੜੀ 'ਚ। ਨਵਿਆਂ ਨੂੰ ਨਾ ਮੰਨੋ ਜੀ, ਜਿਹੜੇ ਆਪਾਂ ਪੁਰਾਣੇ ਆਪਣੇ ਬਜ਼ੁਰਗ ਮੰਨਦੇ ਆ, ਜਿਹੜੇ ਵੱਡ ਵਡੇਰਿਆਂ ਨੂੰ, ਉਹਨਾਂ ਨੂੰ ਆਪਾਂ ਮੰਨੋ ਜੀ। ਤੇ ਇਹ ਤਾਂ ਇੱਕ ਹੋਮਣਾ ਦੇ ਭੁੱਖੇ ਖਾਣਾ ਆਪਾਂ ਆਪਣੇ ਘਰੇ ਆ ਜੀ, ਤੇ ਅਸੀਂ ਤਾਂ ਮੰਨਦੇ ਹਾਂ ਜੀ, ਦਸਵੀਂ ਤੇ ਮੱਥਾ ਟੇਕਦੇ ਹਾਂ। ਲਓ ਜੀ, ਆਪਾਂ ਕੜਾਹੀ ਵਿੱਚ ਘਿਓ ਪਾਤਾ ਤੇ ਹੁਣ ਆਪਾਂ ਆਟਾ ਵੀ ਪਾਤਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਜੀ ਆਪਾਂ। ਤੇ ਕਿਉਂਕਿ ਇਹ ਦੇਗ ਬਾਬੇ ਸ਼ਹੀਦਾਂ ਦੀ ਹੈ। ਸਤਿਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ, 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 ਸਤਨਾਮ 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 ਵਾਹਿਗੁਰੂ। ਲਓ ਜੀ, ਆਪਣੀ ਕੜਾਹ ਪ੍ਰਸਾਦ ਦੀ ਦੇਗ ਬਣ ਕੇ ਤਿਆਰ ਹੋ ਗਈ ਜੀ। ਹੁਣ ਆਪਾਂ ਚੱਲਾਂਗੇ ਜੀ ਬਾੜੀ 'ਚ ਮੱਥਾ ਟੇਕਣ ਤੇ ਫੇਰ ਜਾਵਾਂਗੇ ਖੇਤ। ਤੁਸੀਂ ਵੀ ਚੱਲੋ ਸਾਡੇ ਨਾਲ, ਅੱਜ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਕਿਸ ਤਰ੍ਹਾਂ ਮੱਥਾ ਟੇਕਦੇ ਹਾਂ। ਤੇ ਆਪਣੀ ਦੇਗ ਬਣ ਕੇ ਤਿਆਰ ਹੋ ਗਈ। ਤੇ ਆਪਾਂ ਗੱਲਾਂ ਬਾਤਾਂ ਤਾਂ ਹਮੇਸ਼ਾ ਕਰਦੇ ਰਹਿਣੇ ਜੀ। ਜਦੋਂ ਆਪਾਂ ਦੇਗ ਬਣਾਉਣੇ ਤਾਂ ਜ਼ਰੂਰ ਆਪਾਂ ਨੂੰ ਬਾਣੀ ਦਾ ਨਾਮ ਜਪਣਾ ਚਾਹੀਦਾ। ਲਓ ਜੀ, ਹੁਣ ਆਪਾਂ ਸਮਾਨ ਤਿਆਰ ਕਰਦੀ ਹਾਂ ਮੈਂ, ਜੋਤ ਲੈਣੀ ਹੈ, ਨਾਲੇ ਮੈਂ ਨਾਲੇ ਮੈਂ ਲੱਸੀ ਪਾ ਪਾਉਂਗੀ। ਅਸੀਂ ਦੋ ਥਾਵੇਂ ਮੱਥਾ ਟੇਕਦੇ ਹਾਂ ਜੀ, ਨਾਲੇ ਤਾਂ ਪਿੰਡ ਇੱਥੇ ਟੇਕਦੇ ਹਾਂ, ਨਾਲੇ ਆਪਣੇ ਸਹੁਰੇ ਪਿੰਡ ਟੇਕਦੇ ਹਾਂ ਮੱਥਾ। ਦੋਨੇ ਪਿੰਡਾਂ 'ਚ ਮੱਥਾ ਟੇਕਿਆ ਜਾਂਦਾ ਜੀ। ਲਓ ਜੀ, ਹੁਣ ਆਪਾਂ ਬਾੜੀ 'ਚ ਬਾਬੇ ਸ਼ਹੀਦਾਂ 'ਤੇ ਮੱਥਾ ਟੇਕਦੇ ਹਾਂ ਤੇ ਤੁਸੀਂ ਵੀ ਕਰੋ ਦਰਸ਼ਨ। ਇਹ ਸਾਡੀ ਸਮਾਧ ਬਣੀ ਹੋਈ ਹੈ, ਸਾਰਾ ਅਗਵਾੜ ਇੱਥੇ ਮੱਥਾ ਟੇਕਦਾ ਬਾੜੀ ਵਿੱਚ। ਇੱਥੇ ਆਪਾਂ ਲਾਵਾਂਗੇ ਜੀ ਜੋਤ, ਨਾਲੇ ਪਾਵਾਂਗੇ ਲੱਸੀ। ਬਾਬਾ ਸ਼ਹੀਦ ਸਾਹਿਬ ਨੂੰ ਤੰਦਰੁਸਤੀ ਦੇਣ, ਬਹੁਤ ਹੀ ਸ਼ਕਤੀ ਵਾਲੇ ਬਾਬਾ ਸ਼ਹੀਦ ਨੇ ਜੀ। ਇੱਥੇ ਕੋਈ ਵੀ ਸੁੱਖ ਸੁੱਖ ਲਈਏ ਪੂਰੀ ਹੋ ਜਾਂਦੀ ਹੈ। ਸਾਨੂੰ ਬਹੁਤ ਸਰਦਾ, ਅਸੀਂ ਇੱਥੇ ਜੋਤਾਂ ਵੀ ਲਾ ਕੇ ਜਾਂਦੇ ਹਾਂ। ਜਦੋਂ ਮਨ ਕਰਦਾ ਕੋਈ ਸੁੱਖ ਸੁੱਖਣੀ ਹੁੰਦੀ ਹੈ ਤਾਂ ਇੱਥੇ ਸੁੱਖ ਕੇ ਅਸੀਂ ਜੋਤਾਂ ਲਾਉਣੇ ਆ।
ਤੇ ਬਾਬਾ ਸ਼ਹੀਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਦੀਪ ਸਿੰਘ ਜੀ ਜ਼ਰੂਰ ਪੂਰੀ ਕਰਦੇ ਆਪਣੀ ਮਨੋਕਾਮਨਾ। ਇਹ ਵੀ ਜੀ ਉਹਨਾਂ ਦੀ ਜਗ੍ਹਾ ਬਣਾਈ ਜਾਂਦੀ ਹੈ ਜਿਨ੍ਹਾਂ ਵਿੱਚ ਕੋਈ ਸ਼ਕਤੀ ਹੈ, ਤੇ ਹਰੇਕ ਦੀ ਜਗ੍ਹਾ ਨਹੀਂ ਬਣਾਈ ਜਾਂਦੀ। ਤੇ ਇਹ ਵੀ ਸ਼ਹੀਦ ਸਿੰਘ ਨੇ ਜੀ, ਇਹਨਾਂ ਦੀਆਂ ਵੀ ਕੁਰਬਾਨੀਆਂ ਕੀਤੀਆਂ ਹੋਈਆਂ ਨੇ। ਤੇ ਆਪਾਂ ਜੀ ਟੇਕ ਲਿਆ ਮੱਥਾ, ਹੁਣ ਆਪਾਂ ਪਾਵਾਂਗੇ ਲੱਸੀ। ਤੇ ਜਿਸ ਤਰ੍ਹਾਂ ਪਰੰਪਰਾ ਚੱਲਦੀ ਹੈ ਜੀ, ਉਸ ਤਰ੍ਹਾਂ ਕਰਨਾ ਚਾਹੀਦਾ। ਤੇ ਆਪਾਂ ਨੂੰ ਤਾਂ ਹਰੇਕ ਸੁੱਖ ਮਿਲਿਆ, ਆਪਾਂ ਤਾਂ ਮੰਨਦੇ ਹਾਂ ਜੀ ਸਾਰੇ ਵੱਡ ਵਡੇਰਿਆਂ ਨੂੰ, ਤੇ ਮੰਨਣਾ ਵੀ ਚਾਹੀਦਾ ਜੋ ਆਪਾਂ ਪਹਿਲਾਂ ਤੋਂ ਮੰਨਦੇ ਆ ਰਹੇ ਹਾਂ। ਨਵੀਂ ਲੀਹ ਨਾ ਕੋਈ ਚਲਾਓ ਤੇ ਪੁਰਾਣੀ ਆਪਾਂ ਪਰੰਪਰਾ ਆਪਣੀ ਪੂਰੀ ਕਰੋ। ਲਓ ਜੀ, ਆਪਾਂ ਬਾਬੇ ਸ਼ਹੀਦਾਂ ਤੇ ਲੱਸੀ ਪਾ ਦਿੱਤੀ ਹੈ। ਤੇ ਇਸ ਤੋਂ ਬਾਅਦ ਆਪਾਂ ਬਾੜੀ 'ਚ ਵੀ ਮੱਥਾ ਟੇਕਾਂਗੇ। ਉੱਧਰ ਧੁੱਪ ਬਾਹਲੀ ਚੜ੍ਹ ਗਈ ਸੀ, ਇਸ ਕਰਕੇ ਮੈਂ ਹੋਰ ਜ਼ਿਆਦਾ ਵੀਡੀਓ ਨਹੀਂ ਇੱਥੇ ਸ਼ੂਟ ਕੀਤੀ, ਕਿਉਂਕਿ ਹੁਣ ਆਪਾਂ ਪਿੰਡ ਵੀ ਜਾਣਾ ਸੀ। ਇਹ ਸਾਡੇ ਪਿੰਡ ਖੇਤ ਵਿੱਚ ਬਣਾਈ ਹੋਈ ਹੈ ਜਗ੍ਹਾ, ਬਾਬੇ ਸ਼ਹੀਦਾਂ ਦੀ ਹੈ, ਤੇ ਉਹ ਪਰਲੀ ਬਾਬਾ ਚੌਦਿਆਂ ਵਾਲੇ ਦੀ ਸਮਾਧ ਹੈ ਜੀ। ਤੇ ਇੱਥੇ ਵੀ ਆਪਾਂ ਮੱਥਾ ਟੇਕਣ ਜਾਂਦੇ। ਮੈਂ ਡਬਲ ਚੁੰਨੀ ਲੈ ਲਈ ਸੀ ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀ ਸਕੂਟਰੀ ਤੇ। ਇਹ ਬਾਬਾ ਚੌਦਿਆਂ ਵਾਲੇ ਦੀ ਜਗ੍ਹਾ ਜੀ। ਆਹ ਸ਼ੈੱਡ ਮੇਰੇ ਬੇਟੇ ਨੇ ਬਣਵਾਤਾ ਸੀ ਉੱਪਰ। ਅਸੀਂ ਹੁਣ ਇੱਥੇ ਗੁੰਮਦ ਵਾਲੀ ਸਮਾਧ ਬਣਾਵਾਂਗੇ, ਇਹਨੂੰ ਤਾਂ ਵੱਡੀ ਕਰਨੀ ਹੈ ਜੀ ਸਮਾਧ। ਇਹ ਆਹ ਜਿਹੜੀ ਬੇਰੀ ਹੈ ਜੀ, ਇੱਕ ਇਹਨਾਂ 'ਚ ਆਹ ਵਾਲੀ ਆਹ ਵਿਚਾਲੇ ਬੇਰੀ ਹੈ, ਅੰਮਾ ਰਾਣੀ ਦੀ ਬੇਰੀ ਹੈ। ਅਸੀਂ ਇਸ ਨੂੰ ਵੀ ਮੱਥਾ ਟੇਕਦੇ ਹਾਂ। ਇਹ ਅੰਮਾ ਰਾਣੀ ਦੀ ਬੇਰੀ ਹੈ ਜੀ। ਲਓ ਜੀ, ਆਪਾਂ ਨੇ ਇਸ ਨੂੰ ਖੇਤ ਦਿਖਾਤਾ ਤੇ ਨਾਲੇ ਆਪਾਂ ਟੇਕਿਆ ਮੱਥਾ ਜੀ। ਹੁਣ ਆਪਾਂ ਆ ਗਏ ਭਾਈ ਮੂਲ ਚੰਦ ਸਾਹਿਬ ਗੁਰਦੁਆਰਾ ਸਾਹਿਬ ਵਿਖੇ, ਤੇ ਇਹ ਖੇਤਾਂ ਵਿੱਚ ਬਣਿਆ ਹੋਇਆ ਗੁਰਦੁਆਰਾ ਬਾਬਾ ਭਾਈ ਮੂਲ ਚੰਦ ਜੀ ਦਾ। ਤੇ ਇੱਥੇ ਸਾਰੀ ਲਵੇ ਲਾਉਣੇ ਦੀ ਸੰਗਤ ਤੇ ਉੱਪਰਲੀ ਪਿੰਡ ਦੀ ਸੰਗਤ ਆਉਂਦੀ ਹੈ ਜੀ ਮੱਥਾ ਟੇਕਣ। ਤੇ ਆਪਾਂ ਵੀ ਇੱਥੇ ਜਾਂਦੇ ਹਾਂ ਜੀ, ਜਦੋਂ ਆਉਣੇ ਦਸਵੀਂ ਤੇ ਤਾਂ ਆ ਕੇ ਜਾਂਦੇ ਹਾਂ। ਲਓ ਜੀ, ਆਪਾਂ ਵੀ ਇੱਥੇ ਮੱਥਾ ਟੇਕ ਕੇ ਥੋੜ੍ਹਾ ਟਾਈਮ ਬਹਿਣੇ ਹਾਂ ਜੀ। ਜਦੋਂ ਆਪਾਂ ਕਿਤੇ ਜਾਣਾ, ਆਪਾਂ ਨੂੰ ਜ਼ਰੂਰ ਬੈਠਣਾ ਚਾਹੀਦਾ। ਆ ਜੀ ਬਾਬਾ ਭਾਈ ਮੂਲ ਚੰਦ ਦੀ ਜਗ੍ਹਾ, ਜਿੱਥੇ ਭੇਲੀਆਂ ਚੜ੍ਹਦੀਆਂ ਨੇ, ਨਿੰਮਾਂ ਵੱਜਦੇ ਆ, ਸੁੱਖਾਂ ਪਰ ਆਉਂਦੀਆਂ ਨੇ। ਇਹ ਉਹ ਸਥਾਨ ਆ ਜੀ। ਤੇ ਇੱਥੇ ਸਾਡੇ ਭੇਲੀ ਚੜ੍ਹਦੀ ਹੈ, ਨਾਲੇ ਇੱਧਰ ਜੋਤ ਲੱਗਦੀ ਹੈ ਤੇ ਭੇਲੀਆਂ ਚੜਾਉਂਦੇ ਆ ਸਾਰੇ।
ਲਓ ਜੀ, ਅੱਜ ਤੁਹਾਨੂੰ ਦਿਖਾਇਆ ਇੱਥੇ ਸੁੱਖ ਪੂਰੀ ਹੁੰਦੀ ਹੈ ਬਾਬਾ ਭਾਈ ਮੂਲ ਚੰਦ ਦੇ, ਕੋਈ ਵੀ ਸੁੱਖਣਾ ਸੁੱਖਦੇ ਹੋ ਤੁਸੀਂ। ਲਓ ਜੀ, ਹੁਣ ਆਪਾਂ ਚੱਲਾਂਗੇ ਲੰਗਰ ਹਾਲ 'ਚ, ਦਿਖਾਉਣੇ ਤੁਹਾਨੂੰ ਲੰਗਰ ਹਾਲ। ਇੱਥੇ ਚੌਵੀ ਘੰਟੇ ਖੱਟੀ ਲੱਸੀ ਮਿਲਦੀ ਹੈ ਜੀ ਤੇ ਬੂੰਦੀ ਪਾਈ ਹੁੰਦੀ ਹੈ ਨਾਲ, ਜਲੇਬੀਆਂ, ਬਹੁਤ ਹੀ ਵਧੀਆ ਲੰਗਰ ਟੇਸਟੀ ਬਣਾਉਂਦੇ ਆ ਇੱਥੇ। ਜੋ ਵੀ ਭੈਣ ਭਾਈ ਨੇ ਇੱਥੇ ਛਕਣਾ ਚਾਹੁੰਦਾ ਲੰਗਰ ਛਕ ਚੱਕਦਾ ਛਕ ਸਕਦਾ। ਇਹ ਬਾਹਰ ਬਾਹਰ ਖੇਤਾਂ ਦੇ ਵਿੱਚ ਗੁਰਦੁਆਰਾ ਜੀ। ਆਪਾਂ ਤੁਹਾਨੂੰ ਦਿਖਾਤੀ ਸੰਗਤ ਨਾਲੇ ਗੁਰਦੁਆਰਾ ਤੇ ਇੱਧਰ ਲੰਗਰ ਆ ਪਿਛਲੀ ਸਾਈਡ ਤੇ ਸੰਗਤ ਬਹੁਤ ਜ਼ਿਆਦਾ ਸਰਧਾ ਨਾਲ ਆਉਂਦੀ ਹੈ ਇੱਥੇ ਤੇ ਸੇਵਾ ਭਾਵਨਾ ਬਹੁਤ ਕਰਦੇ ਆ। ਅੱਜ ਬੀਬੀਆਂ ਰਜਾਈਆਂ ਦੀ ਸੇਵਾ ਵੀ ਕਰ ਰਹੀਆਂ ਸੀ, ਧੋ ਰਹੀਆਂ ਸੀ ਗਲਾਫ ਗਲੂਫ ਲਾ ਕੇ ਰਜਾਈਆਂ ਗਦੈਲਿਆਂ ਦੇ, ਤੇ ਬਹੁਤ ਹੀ ਜ਼ਿਆਦਾ ਉਰੇ ਇਕੱਠ ਸੀ ਜੀ। ਤੇ ਆਪਾਂ ਬਾਹਲੀ ਵੀਡੀਓ ਨਹੀਂ ਸ਼ੂਟ ਕੀਤੀ ਕਿਉਂਕਿ ਸਾਰੇ ਪਿੰਡ ਦੇ ਲੋਕ ਹੁੰਦੇ ਆ, ਇਸ ਤਰ੍ਹਾਂ ਵਧੀਆ ਨਹੀਂ ਲੱਗਦਾ, ਸੰਗ ਜੀ ਲੱਗਦੀ ਥੋੜ੍ਹੀ ਜਿਹੀ। ਚਲੋ ਮੈਂ ਫੇਰ ਵੀ ਤੁਹਾਨੂੰ ਦਰਬਾਰ ਸਾਹਿਬ ਦਿਖਾਤਾ ਸਾਰਾ ਤੇ ਸਾਰੇ ਜਾਣਦੇ ਹੁੰਦੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਘੱਟ ਵੀਡੀਓ ਬਣਾਈ ਹੈ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਬਾਹਰ-ਬਾਹਰ ਖੇਤਾਂ ਵਿੱਚ ਇਹ ਸੜਕ ਦੇ ਉੱਤੇ ਹੈ। ਤੇ ਹੁਣ ਆਪਾਂ ਜੀ ਵਾਪਸ ਚਾਲੇ ਪਾ ਲਏ ਘਰ ਨੂੰ। ਆਹ ਉੱਪਰੀ ਪਿੰਡ ਦਿਖਾ ਰਹੇ ਹਾਂ ਤੁਹਾਨੂੰ, ਟੋਬੇ ਦਾ ਕੰਮ ਚੱਲ ਰਿਹਾ ਸੀ ਇੱਥੇ, ਟੋਬੇ ਦੀ ਸਫਾਈ ਦਾ ਕੰਮ ਚੱਲ ਰਿਹਾ ਸੀ। ਇਹ ਪਿੰਡ ਦਿਖਾ ਰਹੇ ਹਾਂ ਤੁਹਾਨੂੰ ਤੇ ਲੋਕ ਆ ਜਾ ਰਹੇ ਸੀ ਦਸਵੀਂ ਤੋਂ ਤੇ ਸਾਰਾ ਪਿੰਡ ਜਾਂਦਾ ਜੀ ਇੱਥੇ ਦਸਵੀਂ ਤੇ ਖੇਤ। ਗੁਰਦੁਆਰੇ ਪਿੰਡ ਵਿੱਚ ਜਿਹੜਾ ਗੁਰਦੁਆਰਾ ਉੱਥੇ ਵੀ ਸੁਖਮਨੀ ਸਾਹਿਬ ਦੇ ਪਾਠ ਚੱਲ ਰਹੇ ਸੀ। ਆਹ ਸੰਗਤ ਆ ਜਾ ਰਹੀ ਸੀ ਸਾਰੀ ਉੱਥੋਂ ਬਾਬਾ ਭਾਈ ਮੂਲ ਚੰਦ ਦੇ। ਤੇ ਬਹੁਤ ਹੀ ਸਰਧਾ ਲੋਕਾਂ ਨੂੰ ਇਸ ਸਥਾਨ ਤੇ, ਬਹੁਤ ਜ਼ਿਆਦਾ ਧੁੱਪ ਹੋ ਗਈ ਸੀ। ਲਓ ਜੀ, ਆਪਾਂ ਰਸਤੇ 'ਚ ਥੋੜ੍ਹੀ ਜਿਹੀ ਵੀਡੀਓ ਕੈਪਚਰ ਕੀਤੀ ਹੈ ਤੇ ਪਿੰਡ ਦੀ ਆ ਟਰੱਕ ਜਾਂਦਾ ਸੀ, ਮੈਂ ਇਹਦੀ ਵੀ ਵੀਡੀਓ ਵਿੱਚ ਲੈ ਲਈ। ਦੇਖੋ ਕਿੰਨੀ ਗਰਮੀ ਦੇ ਵਿੱਚ ਢੋ ਢਵਾਈ ਦਾ ਕੰਮ ਚੱਲ ਰਿਹਾ ਜੀ। ਆ ਇੱਧਰ ਖੇਤਾਂ ਨੂੰ ਪਾਣੀ ਲੱਗ ਰਿਹਾ ਹੈਗਾ ਤੇ ਇੱਧਰ ਮੇਰਾ ਵੀਰ ਇੱਕ ਟਰੈਕਟਰ ਤੇ ਕਰਾਹ ਹਲ ਜਾਂ ਕਰਾਹ ਪਾ ਕੇ ਫੇਰ ਰਿਹਾ ਸੀ। ਅਸੀਂ ਸਾਨੂੰ ਗੱਡੀ ਆਏ ਨੇ ਸਾਈਡ ਦੇ ਤੇ ਇੱਥੋਂ ਅਸੀਂ ਲੰਘ ਗਏ ਜੀ। ਤੇ ਤੁਹਾਨੂੰ ਖੇਤਾਂ ਦਾ ਦਿਖਾ ਰਹੇ ਹਾਂ। ਤੇ ਆਪਾਂ ਇੱਧਰ ਰਾਜਗੜ੍ਹ ਰੋਡ ਆ ਜੀ, ਮੱਕੀਆਂ ਖੜੀਆਂ ਨੇ, ਹਰੇ ਬਾਈ ਬਹੁਤ ਜ਼ਿਆਦੇ। ਤੇ ਇੱਧਰ ਵੀ ਆਪਣਾ ਇੱਥੇ ਵੀ ਇੱਕ ਖੇਤ ਹੈ ਜੀ, ਇੱਧਰ ਸੈਲਰ ਲੱਗੇ ਹੋਏ ਨੇ, ਬਹੁਤ ਹੀ ਉਦਯੋਗ ਲੱਗੇ ਹੋਏ ਨੇ ਇੱਥੇ, ਸੈਲਰ ਵਗੈਰਾ ਫੈਕਟਰੀਆਂ ਲੱਗੀਆਂ ਹੋਈਆਂ ਨੇ। ਆਪਣਾ ਵੀ ਇੱਧਰ ਖੇਤ ਆ, ਪਹੀ ਜਾਂਦੀ ਹੈ ਖੇਤ ਨੂੰ।
ਤੇ ਹੁਣ ਆਪਾਂ ਤੁਹਾਨੂੰ ਬਾਈਪਾਸ ਦਿਖਾ ਰਹਾ ਦਿਖਾਵਾਂਗੇ, ਜਿਹੜਾ ਬਾਈਪਾਸ ਜਾਂਦਾ ਬਠਿੰਡੇ ਤੋਂ ਚੰਡੀਗੜ੍ਹ ਨੂੰ। ਤੇ ਹੁਣ ਜੀ ਆਪਾਂ ਆ ਗਏ ਘਰੇ। ਲਓ ਜੀ, ਘਰੇ ਆਪਾਂ ਬਹੁਤ ਧੁੱਪ ਸੀ, ਬੁਰਾ ਹਾਲ ਹੋ ਗਿਆ। ਤੇ ਹੁਣ ਆਪਾਂ ਆ ਕੇ ਘਰੇ ਮੱਥਾ ਟੇਕ ਕੇ, ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਤੇ ਬਹੁਤ ਹੀ ਜ਼ਿਆਦਾ ਗਰਮੀ ਸੀ। ਵੀਡੀਓ ਤੇ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਫੁੱਲ ਵਾਚ ਕਰਿਆ ਕਰੋ ਜੀ, ਬਹੁਤ ਗਰਮੀ 'ਚ ਵੀਡੀਓ ਬਣਾਉਣੇ ਆ। ਤੇ ਆਪਾਂ ਹੁਣ ਪੀ ਰਹੇ ਹਾਂ ਪਾਣੀ ਜੀ। ਜਿਹੜੇ ਵੀ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੇ ਆ ਭੈਣ ਭਾਈ, ਆਪਣੀ ਵੀਡੀਓ ਦੇਖਦੇ ਆ, ਆਪਾਂ ਉਹਨਾਂ ਦੇ ਦਿਲੋਂ ਧੰਨਵਾਦੀ ਹਾਂ। ਤੇ ਆਪਣੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਣੀ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਚਲੋ ਜੀ, ਜਿਹੇ ਜਿਹੀ ਹੁੰਦੀ ਹੈ ਉਹੋ ਜਿਹੀ ਆਪਾਂ ਵੀਡੀਓ ਦਿਖਾ ਦਿੰਨੇ ਆ, ਜਿਹੋ ਜਿਹਾ ਵੀ ਸਾਡਾ ਕਲਚਰ ਆ ਪਿੰਡਾਂ ਵਾਲਿਆਂ ਦਾ। ਤੇ ਸਾਡੇ ਕੋਲ ਕੋਈ ਨਵੀਂ ਚੀਜ਼ ਤਾਂ ਨਹੀਂ ਹੈਗੀ, ਆਪਾਂ ਦੇਸੀ ਜਿਹੇ ਜਿਹੀਆਂ ਆਪਣੇ ਲਵੇ ਹੈਗੀਆਂ ਨੇ ਵੀਡੀਓ, ਇਹੋ ਜਿਹੀਆਂ ਪਾ ਦਿੰਦੇ ਹਾਂ। ਤੇ ਅੱਜ ਤੁਹਾਨੂੰ ਦਿਖਾਤਾ ਜੀ। ਮੈਂ ਤਾਂ ਬਹੁਤ ਧੰਨਵਾਦ ਆ, ਸ਼ੁਕਰਗੁਜ਼ਾਰ ਹਾਂ ਜੋ ਆਪਣੀ ਵੀਡੀਓ ਨੂੰ ਸਾਰੇ ਇੰਨਾ ਪਿਆਰ ਦਿੰਦੇ ਆ। ਧੰਨਵਾਦ ਜੀ।